ਅਸੀਂ ਸਾਰੀ ਸੰਗਤ ਨੂੰ, ਖਾਸ ਕਰਕੇ ਬਾਗੜੀਆਂ ਦੇ ਪ੍ਰਿੰਸੀਪਲ ਸਾਹਿਬ ਨੂੰ, ਸਾਰੇ ਸਟੂਡੈਂਟਾਂ ਨੂੰ ਫਤਿਹ ਬੁਲਾਉਣਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਅਮਰਗੜ੍ਹ ਸਕੂਲ ਦੇ ਵਿੱਚ ਸੱਤ ਕਮਰਿਆਂ ਦਾ ਰੈਨੋਵੇਸ਼ਨ ਕਰੀ ਤੇ ਬਾਉਂਡਰੀ ਵਾਲ ਕਰੀ। ਫਿਰ ਅਸੀਂ ਮਹਾਲੇ ਪਿੰਡ ਦੇ ਵਿੱਚ ਗਏ, ਜਿੱਥੇ ਕਿ ਇੱਕ ਕਮਰਾ ਬਣਿਆ ਤੇ ਦੂਜੇ ਦੀ ਸਾਰੇ ਰੈਨੋਵੇਸ਼ਨ, ਸਾਰਾ ਢਾਹ ਕੇ ਨਵਾਂ ਸਕੂਲ ਬਣਾਇਆ। ਹੁਣ ਅਸੀਂ ਬਾਗੜੀਆਂ ਸਕੂਲ ਦੇ ਵਿੱਚ ਆਏ ਹਾਂ, ਜਿਹਦੇ ਵਿੱਚ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਜੀ, ਹਰਜੋਤ ਸਿੰਘ ਬੈਂਸ ਜੀ ਦਾ ਟਾਰਗੇਟ ਆ ਵੀ ਜਿਹੜੇ ਅਸੀਂ ਇਸ ਸਕੂਲ ਨੂੰ ਐਮੀਨੈਂਸ ਸਕੂਲ ਦੇ ਵਿੱਚ ਇੱਕ ਵਿਲੱਖਣ ਸਕੂਲ ਬਣਾ ਰਹੇ ਹਾਂ। 2.25 ਕਰੋੜ ਦਾ ਇਸ ਸਕੂਲ ਦਾ ਬਜਟ ਆ ਤੇ ਜਿਹਦੇ ਵਿੱਚ ਤੁਸੀਂ ਹੁਣ ਵੇਖ ਕੇ ਆਏ ਹੋ ਇੱਥੇ ਲੈਬ ਫਿਜ਼ਿਕਸ ਦੀ, ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਹੀ ਕਿਸੇ ਪ੍ਰਾਈਵੇਟ ਸਕੂਲ ਕੋਲੇ ਇਸ ਲੈਵਲ ਦੀ ਲੈਬ ਹੋਵੇ। ਫਿਰ ਉਸ ਤੋਂ ਬਿਨਾਂ ਹੁਣ ਤੁਸੀਂ ਟੱਚ ਸਕਰੀਨ ਵਾਲੇ ਬੋਰਡ ਦਿੱਤੇ ਲੱਖ ਲੱਖ ਰੁਪਈਏ ਦਾ ਇੱਕ, ਉਹ ਪ੍ਰਾਈਵੇਟ ਸਕੂਲ ਕੋਲੇ ਵੀ ਸ਼ਾਇਦ ਹੀ ਕਿਸੇ ਕੋਲੇ ਹੋਵੇ, ਜੇ ਹੋਊਗਾ ਤਾਂ ਕੋਈ ਕੋਈ ਸਕੂਲ ਹੋਊ, ਤਾਂ ਆਮ ਸਕੂਲਾਂ ਕੋਲੇ ਹੈ ਨਹੀਂ। ਮਤਲਬ ਸਾਡਾ ਟਾਰਗੇਟ, ਸਾਡੀ ਸਰਕਾਰ ਦਾ ਵੀ ਪਿੰਡਾਂ ਦੇ ਵਿੱਚ ਉਹਨਾਂ ਸਭ ਬੱਚਿਆਂ ਤੱਕ ਇੱਕ ਉੱਚ ਵਿੱਦਿਆ ਦੇਣ ਦਾ ਯਤਨ ਆ, ਜੋ ਕਿ ਮੁਕਾਬਲੇ ਦੀ ਪ੍ਰੀਖਿਆ ਲੈ ਕੇ ਅੰਤਰਰਾਸ਼ਟਰੀ ਪੱਧਰ ਦੇ ਬੱਚੇ ਪੈਦਾ ਹੋਣ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਬੱਚਿਆਂ ਨੂੰ ਕੋਈ ਕਮੀ ਨਾ ਰਹੇ। ਸਾਡੇ ਬੱਚੇ ਮੁਕਾਬਲੇ ਦੀ ਪ੍ਰੀਖਿਆ ਦੇ ਵਿੱਚ ਕਿਸੇ ਮਰਜ਼ੀ ਸਕੂਲ ਦੇ ਬੱਚੇ ਹੋਣ, ਉਹਨਾਂ ਨਾਲ ਪੂਰਨ ਤੌਰ ਤੇ ਮੁਕਾਬਲੇ 'ਚ ਖੜਨ। ਸਾਡੇ ਬੱਚੇ ਨੂੰ ਜਦੋਂ ਅਸੀਂ ਨੌਕਰੀਆਂ ਦਾ ਵੀ ਭਗਵੰਤ ਮਾਨ ਜੀ ਕਹਿ ਰਹੇ ਨੇ, ਤੇ ਅੱਜ ਤੱਕ ਕੋਈ ਬੰਦਾ ਇੱਕ ਕਹਿ ਦੇਵੇ, 55,000 ਦੇ ਕਰੀਬ ਪੋਸਟਾਂ ਅਸੀਂ ਦੇ ਚੁੱਕੇ, ਇੱਕ ਵੀ ਫਰਮਾਇਸ਼ ਵਾਲਾ, ਤੁਸੀਂ ਮੀਡੀਆ ਵਾਲਿਆਂ ਨੂੰ, ਤੁਹਾਨੂੰ ਸਾਰਿਆਂ ਨੂੰ ਸਾਡਾ ਇੱਕ ਚੈਲੰਜ ਆ, ਕੋਈ ਬੰਦਾ ਇੱਕ ਲੱਭ ਲਿਓ ਵੀ ਕਿਸੇ ਨੇ ਫੀਸ ਦਿੱਤੀ ਹੋਵੇ, ਕਿਸੇ ਨੇ ਫਰਮਾਇਸ਼ ਲਈ ਹੋਵੇ। ਅਸੀਂ ਐਮਐਲਏ ਆ, ਅੱਜ ਤੱਕ ਅਸੀਂ ਇੱਕ ਦਾ ਵੀ ਨਾਂ ਨਹੀਂ ਕਿਤੇ ਵੀ ਭੇਜਿਆ, ਨਾ ਸਾਡੇ ਪ੍ਰਣਾਲੀ ਆ। ਤੇ ਮੁੱਖ ਮੰਤਰੀ ਜੀ ਕੋਲੇ ਜਾਂ ਨਵੀਂ ਨਵੀਂ ਸਰਕਾਰ ਬਣੀ, ਜਿਹੜੀ ਪਹਿਲੀਆਂ ਆਦਤਾਂ ਹੁੰਦੀਆਂ, ਸਾਡਾ ਇੱਕ ਐਮਐਲਏ ਗਿਆ, ਕਹਿੰਦਾ ਜੀ ਸਾਡਾ ਰਿਸ਼ਤੇਦਾਰ ਆ, ਵੀ ਇਹਨੂੰ ਨੌਕਰੀ ਆਪਾਂ ਦੇ ਦਈਏ, ਵੀ ਸਾਡੇ ਨਾਲ ਬਹੁਤ ਕੰਮ ਕਰਦੇ। ਉਹ ਕਹਿੰਦਾ ਠੀਕ ਆ ਭਾਈ, ਦੇ ਦਿੰਦੇ ਆ, ਆਹ ਲਿਸਟ ਪਈ ਆ, ਜਿਹਦਾ ਤੂੰ ਕੱਢ ਦੇ, ਬਾਕੀ ਮੈਂ ਇਹਦਾ ਪਾ ਦਿੰਦਾ।
ਤੇ ਇੱਕ ਦੂਸਰਾ ਸਵਾਲ ਹੈ, ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਿਆ ਵੀ ਜਿਹੜੇ ਐਮੀਨੈਂਸ ਸਕੂਲ ਬਣਾਏ ਨੇ ਪੰਜਾਬ ਸਰਕਾਰ ਨੇ, ਵਧੀਆ ਉਪਰਾਲਾ ਹੈ, ਪਰੰਤੂ ਇਹਦੇ ਵਿੱਚ ਜਿਹੜੇ ਇਸ ਪਿੰਡ ਦੇ ਜਵਾਕ ਨੇ ਜਾਂ ਜਿੱਥੇ ਵੀ ਐਮੀਨੈਂਸ ਸਕੂਲ ਬਣੇ ਹੋਏ ਨੇ, ਨਾਨ ਐਮੀਨੈਂਸ ਦੀ ਜਿਹੜੀਆਂ ਜਮਾਤਾਂ ਨੇ 8ਵੀਂ ਤੇ 10ਵੀਂ ਤੋਂ ਬਿਨਾਂ ਬਾਕੀ ਕੋਈ ਦਾਖਲ ਨਹੀਂ ਕੀਤਾ ਜਾਊ। ਇਹਨਾਂ ਪਿੰਡਾਂ ਦੇ ਲੋਕ ਕਿੱਥੇ ਜਾਣਗੇ?
ਨਹੀਂ, ਇਦਾਂ ਦੀ ਨਹੀਂ। ਉਹ ਪਹਿਲਾਂ ਸਟਾਰਟਿੰਗ 'ਚ ਗੱਲ ਹੋਈ ਤੇ ਉਹ ਨਿਯਮ ਚੱਕਤਾ ਸੀ। ਪਿੰਡ ਦੇ ਜਿਹੜੇ ਦੂਜੇ ਨੇ, ਐਮੀਨੈਂਸ ਦਾ ਸੈਕਸ਼ਨ ਅਲੱਗ ਬਣ ਜਾਂਦਾ, ਜਿੰਨੀਆਂ ਸੀਟਾਂ ਹੁੰਦੀਆਂ ਨੇ, ਉਹਨਾਂ ਸਾਰੇ ਬੱਚਿਆਂ ਨੂੰ ਜਿਸੇ ਪ੍ਰਣਾਲੀ ਦੇ ਤਹਿਤ ਪਹਿਲਾਂ ਦਾਖਲਾ ਕੀਤਾ ਜਾਂਦਾ, ਉਸੇ ਤਹਿਤ ਕਰਿਆ ਵੀ ਆ, ਕਰ ਵੀ ਰਹੇ ਨੇ, ਹੁਣ ਵੀ ਕਰਦੇ ਨੇ। ਪ੍ਰਿੰਸੀਪਲ ਸਾਹਿਬ ਨਾਲ ਤੁਸੀਂ ਗੱਲ ਕਰ ਸਕਦੇ ਹੋ। ਜੇ ਕਿਸੇ ਨੂੰ ਜਵਾਬ ਦਿੱਤਾ, ਹਟਾਇਆ, ਉਹ ਸਾਨੂੰ ਦੱਸ ਸਕਦੇ।
ਸਰ, ਇੱਕ ਸਵਾਲ ਹੋਰ ਹੈ ਜੀ। ਜਿਹੜੇ ਟੀਚਰ ਨੇ ਸਰਕਾਰੀ, ਉਹਨਾਂ ਦੇ ਬੱਚੇ ਦੂਜੇ ਸਕੂਲਾਂ 'ਚ ਪੜ੍ਹਦੇ ਆ ਜੀ, ਪ੍ਰਾਈਵੇਟ ਦੇ ਵਿੱਚ, ਕੀ ਉਹਨਾਂ ਲਈ ਕੋਈ ਰੂਲ ਹੈਗਾ ਜੀ?
ਨਹੀਂ, ਦੇਖੋ, ਇੱਕ ਮਿੰਟ ਮੇਰੀ ਗੱਲ ਸੁਣੋ। ਜਿਹੜੇ ਕੋਈ ਵੀ ਵਿਅਕਤੀ ਆ, ਕੋਈ ਉਰੋਂ 20 ਕਿਲੋਮੀਟਰ ਤੇ ਟੀਚਰ ਪੜ੍ਹਾਉਂਦਾ, ਉਹ ਬੱਚੇ ਨੂੰ ਉਰੇ ਕਿਵੇਂ ਲੈ ਕੇ ਆਊਗਾ? ਦੂਜੀ ਗੱਲ ਇਹ ਆ ਵੀ ਇੱਕ ਬੱਚਾ 8ਵੀਂ 'ਚ ਪੜ੍ਹਦਾ, ਸਕੂਲ ਚੇਂਜ ਬਾਹਲੀ ਗੇਰ ਨਹੀਂ ਹੁੰਦਾ। ਸਾਡਾ ਯਤਨ ਆ ਵੀ ਜਿਹੜੇ ਨਰਸਰੀ ਫਸਟ ਕਲਾਸ ਦੇ ਵਿੱਚ ਨੇ, ਉਹ ਸਾਰੇ ਯੋਗ ਤੇ ਇੰਟੈਲੀਜੈਂਟ ਪੇਰੈਂਟਸ ਸਾਡੇ ਕੋਲੇ ਬੱਚਾ ਲਾ ਰਹੇ ਨੇ, ਕਿਉਂਕਿ ਉਸ ਤੋਂ ਬਾਅਦ ਇਹ ਇਮੋਸ਼ਨਲ ਮੁੱਦਾ, ਇਸ ਨੂੰ ਤੁਸੀਂ ਨੈਗੇਟਿਵ ਪੁਆਇੰਟ ਦੇ ਨਾਲ ਨਾ ਉਠਾਓ। ਤੇ ਇਹ ਰਾਸ਼ਟਰੀ ਤੇ ਰਾਸ਼ਟਰੀ ਅੰਤਰਰਾਸ਼ਟਰੀ ਕੁਐਸਚਨ ਦਾ ਹੈਗਾ ਤੇ ਇਸ ਦੀਆਂ ਜਿਹੜੀਆਂ ਅਸੀਂ ਬਿਹਤਰ ਬਣਾਵਾਂਗੇ, ਬਿਹਤਰ ਬਣਾਵਾਂਗੇ ਤੇ ਤੁਹਾਨੂੰ ਮੈਨੂੰ ਲੱਗਦਾ ਵੀ ਤੁਸੀਂ ਪਛਤਾਓਗੇ ਜਿਹੜਾ ਨਹੀਂ ਲਾਊਗਾ।
ਇੱਕ ਐਮਐਲਏ ਸਾਹਿਬ
ਉਸ ਦੇ ਰਿਸ਼ਤੇਦਾਰਾਂ ਦੇ ਬਹਿ ਕੇ ਉਸ ਨੂੰ ਨਾਲ 5-10 ਦਿਨ ਆਪਾਂ ਛੁੱਟੀਆਂ ਕਰਕੇ ਉਸ ਨੂੰ ਇਸ ਤਰੀਕੇ ਨਾਲ ਆਪਾਂ ਕਰੀਏ ਜਿਹਦੇ ਨਾਲ ਬੱਚਾ ਸਾਡੀ ਮੁੱਖ ਵਿਚਾਰਧਾਰਾ ਦੇ ਨਾਲ, ਘਰ ਦੇ ਨਾਲ, ਫੈਮਿਲੀ ਦੇ ਵਿੱਚ ਪਿਆਰ ਨਾਲ ਰਹੇ।
ਕੀ ਨਾਮ ਹੈ ਤੁਹਾਡਾ ਜੀ?
Naresh Kumar, Principal, School of Eminence Bagrian.
Sir, ਅੱਜ ਐਮਐਲਏ ਸਾਹਿਬ ਆਏ ਸੀਗੇ ਸਕੂਲ ਦੇ ਵਿੱਚ, ਇੱਕ ਫੰਕਸ਼ਨ
ਅੱਜ ਪੰਜਾਬ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਦੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ, ਉਹਦੇ ਅਧੀਨ ਜਿਹੜੇ ਸੀਗੇ ਸਾਡੇ ਸਕੂਲ ਦੇ ਵਿੱਚ ਜੋ ਰੈਨੋਵੇਸ਼ਨ ਦਾ ਕੰਮ ਹੋਇਆ, 10 ਜਿਹੜੇ ਕਮਰੇ ਸੀਗੇ ਉਹਨਾਂ ਦੀ ਰੈਨੋਵੇਸ਼ਨ ਕੀਤੀ ਗਈ ਆ ਤੇ ਤਿੰਨ ਲੈਬ ਨੇ ਉਹਨਾਂ ਦੀ ਰੈਨੋਵੇਸ਼ਨ ਕੀਤੀ ਗਈ ਆ। ਨਵਾਂ ਬੱਚਿਆਂ ਦੇ ਲਈ ਜਿਹੜਾ ਸੀਗਾ ਵਾਸ਼ਰੂਮ ਦਾ ਜਿਹੜਾ ਹੈਗਾ ਯੂਨਿਟ ਬਣਿਆ, ਉਹਦਾ ਉਦਘਾਟਨ ਕਰਨ ਲਈ ਜਿਹੜੇ ਸੀਗੇ ਐਮਐਲਏ ਸਾਹਿਬ ਆਏ ਸੀਗੇ ਤੇ ਮੈਂ ਐਮਐਲਏ ਸਾਹਿਬ ਦਾ ਇੱਥੇ ਆਉਣ ਤੇ ਜੀ ਆਇਆਂ ਵੀ ਆਖਦਾ ਤੇ ਉਹਨਾਂ ਨੂੰ ਜਿਹੜਾ ਹੈਗਾ ਧੰਨਵਾਦ ਵੀ ਕਰਦਾ। ਭਲੀ ਮੇਰੇ ਨਾਲ ਜਿਹੜੇ ਨੇ ਆਪਣੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਪ੍ਰਭਦੀਪ ਸਿੰਘ ਜੀ ਵੀ ਬੈਠੇ ਨੇ। ਮੈਂ ਉਹਨਾਂ ਦਾ ਵੀ ਜਿਹੜਾ ਹੈ ਉਹਨਾਂ ਦੇ ਪੂਰਨ ਸਹਿਯੋਗ, ਉਹ ਸਾਨੂੰ ਜਿਹੜਾ ਹੈਗਾ ਜਦੋਂ ਵੀ ਅਸੀਂ ਉਹਨਾਂ ਨੂੰ ਉਹ ਕਰਦੇ ਹਾਂ ਤਾਂ ਤੁਰੰਤ ਸਾਡੇ ਕੋਲ ਜਿਹੜੇ ਹੈਗੇ ਨੇ ਹਾਜ਼ਰ ਹੁੰਦੇ ਨੇ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਦੇ ਪ੍ਰੋਗਰਾਮ ਵਿੱਚ ਉਹਨਾਂ ਦੀ ਪੂਰੀ ਟੀਮ ਨੇ, ਸਰਪੰਚ ਸਾਹਿਬ ਤੇ ਉਹਨਾਂ ਦੇ ਪੂਰੇ ਜਿਹੜੇ ਸੀਗੇ ਉਹਨਾਂ ਦੇ ਮੈਂਬਰ ਸਾਹਿਬਾਨ ਸੀ, ਉਹਨਾਂ ਨੇ ਸਾਨੂੰ ਸਹਿਯੋਗ ਦਿੱਤਾ ਤੇ ਇਸ ਪ੍ਰੋਗਰਾਮ ਨੂੰ ਅਸੀਂ ਬੜੇ ਵਧੀਆ ਤਰੀਕੇ ਦੇ ਨਾਲ ਨਿਪੇਰੇ ਚਾ ਚੁੱਕੇ ਹਾਂ।
ਸਰ, ਕੀ ਨਾਮ?
ਮੈਂ ਪ੍ਰਭਦੀਪ ਸਿੰਘ, ਸਰਪੰਚ ਪਿੰਡ ਬਾਗੜੀਆਂ ਤੋਂ। ਮੈਂ ਬਾਗੜੀਆਂ ਪਿੰਡ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਅੱਜ ਸਾਡੇ ਐਮਐਲਏ ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ, ਉਹਨਾਂ ਨੇ ਆ ਕੇ ਸਕੂਲ ਦੇ ਵਿਕਾਸ ਕਾਰਜਾਂ ਵਾਸਤੇ ਨੀਂਹ ਪੱਥਰ ਰੱਖੇ ਨੇ ਜੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪਿੰਡ ਵੱਲੋਂ ਤੇ ਪ੍ਰਿੰਸੀਪਲ ਸਾਹਿਬ ਵੱਲੋਂ ਪੰਜਾਬ ਸਰਕਾਰ ਦਾ, ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ।
MLA ਸਾਹਿਬ ਨੇ ਅੱਜ 2.25 ਕਰੋੜ ਦੀ ਜਿਹੜਾ ਰਕਮ ਦਿੱਤੀ ਆ ਸਕੂਲ ਵਾਸਤੇ, ਉਹਦੇ ਉਦਘਾਟਨ ਕੀਤੇ ਨੇ। ਉਹਦਾ ਸਾਰੇ ਪਿੰਡ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।